ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕਾਲੀ ਚੰਬੀ ਘੋੜੀ ਦਿਖਾਉਣ ਲੱਗਿਆ। ਬਹੁਤ ਸੋਹਣੀ ਘੋੜੀ ਆ, ਤੁਰਦੀ ਤਰਦੀ ਬਹੁਤ ਚੰਗਾ। ਤੁਸੀਂ ਨਖਰਾ ਬਹੁਤ ਜ਼ਿਆਦੇ ਆ ਘੋੜੀ ਦੇ ਵਿੱਚ, ਤੁਸੀਂ ਦੇਖ ਰਹੇ ਹੋ। ਪੈਰ ਦੇਖੋ, ਕੱਲਾ ਕੱਲਾ ਚੱਕਦੀ ਆ। ਬਹੁਤ ਸੋਹਣੀ ਸੁਨੱਖੀ ਘੋੜੀ ਆ ਤੇ ਬੱਚੇ ਜੋ ਉਹ ਪੈਦਾ ਕਰ ਰਹੀ ਆ, ਬਹੁਤ ਚੰਗੇ ਬੱਚੇ ਪੈਦਾ ਕੀਤੇ ਆ। ਬਾਈ ਦੇ ਕੋਲ ਹੀ ਦੋ ਵਛੇਰੀਆਂ ਖੜੀਆਂ ਨੇ ਘਰੇ ਤੇ ਸੋਹਣੇ ਸੁਨੱਖੇ ਬੱਚੇ ਦਿੰਦੀ ਆ ਤੇ ਆਪ ਕੱਦ ਦੀ ਵੀ ਚੰਗੀ ਆ ਤੇ ਜਿਹੜੇ ਬੱਚੇ ਪੈਦਾ ਕਰ ਰਹੀ ਆ, ਉਹ ਵੀ ਬਹੁਤ ਚੰਗੇ ਬੱਚੇ ਪੈਦਾ, ਕੱਦਾਵਰ ਬੱਚੇ ਪੈਦਾ ਕਰ ਰਹੀ ਆ। ਦੋਸਤੋ, ਇਹ ਘੋੜੀ ਬਾਈ ਸੇਲ ਕਰਨੀ ਚਾਹੁੰਦੇ ਨੇ ਤੇ ਘੋੜੀ ਦੇ ਵਿੱਚ ਨਖਰਾ ਤੁਸੀਂ ਦੇਖੋ, ਬਾਕਮਾਲ ਨਖਰਾ, ਤੋਰਾ ਤੂਰਾ ਤਾਂ ਘੋੜੀ ਦੇ ਵਿੱਚ ਬਾਈ ਕਹਿੰਦਾ ਬਹੁਤ ਚੰਗਾ ਗਾ ਤੇ ਜਿੰਨਾ ਕਹਿ ਦੋ ਓਨਾ ਸੋਹਣਾ ਹੀ ਤੁਰਦੀ ਆ। ਤੇ ਗੱਲਬਾਤ ਕਰਦੇ ਆ ਇਸ ਘੋੜੀ ਦੀ ਦੋਸਤੋ ਸਾਰੀ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਆਪਣੇ ਚੈਨਲ ਤੇ ਜੇ ਕਿਸੇ ਮਿੱਤਰ ਨੇ ਐਡ ਲਗਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਆਪਾਂ ਇਸ ਘੋੜੀ ਦੀ, ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ ਘੋੜੀ, ਕਾਲੀ ਚੰਬੀ ਘੋੜੀ ਆ ਦੋਸਤੋ। ਹਾਈਟ ਇਹਦੀ 62 ਇੰਚ ਆ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਤੇ 8 ਸਾਲ ਇਹਦੀ ਉਮਰ ਆ ਦੋਸਤੋ। ਬਾਈ ਦੇ ਘਰੇ ਦੋ ਵਛੇਰੀਆਂ ਖੜੀਆਂ ਨੇ ਬਹੁਤ ਚੰਗੀਆਂ ਤੇ ਬਹੁਤ ਚੰਗੇ ਹਾਈਟ ਦੀਆਂ ਨੇ, ਚੰਗੀਆਂ ਘੋੜੀਆਂ ਬਣਨਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਉਹ ਬਾਈ ਤੋਂ ਤੁਸੀਂ ਫੋਟੋ ਵਗੈਰਾ ਉਹਨਾਂ ਦੀ ਮੰਗਵਾ ਸਕਦੇ ਹੋ। ਜੋ ਘੋੜੀ ਇਹ ਬਰੀਡ ਪੈਦਾ ਕਰ ਰਹੀ ਆ, ਬਹੁਤ ਚੰਗੀ ਪੈਦਾ ਕਰ ਰਹੀ ਆ। ਬਾਈ ਇਹਨਾਂ ਨੂੰ ਸੇਲ ਕਰਨੀ ਚਾਹੁੰਦਾ ਇਹ ਘੋੜੀ ਨੂੰ। ਚਾਲ ਵਗੈਰਾ ਦੀ ਐਨ ਓਕੇ ਆ, ਬਾਈ ਕਹਿੰਦਾ ਸਾਫ਼ ਸੁਥਰੀ ਆ, ਦੋਨੇ ਚਾਲਾਂ ਚੱਲਦੀ ਆ, ਛੋਟੀ ਵੱਡੀ ਚਾਲ ਚੱਲਦੀ ਆ ਦੋਸਤੋ। 8 ਸਾਲ ਉਮਰ ਆ ਘੋੜੀ ਦੀ। ਇਸ ਵਾਰ ਇਹ ਗੱਭਣ ਆ ਹੁਣ, 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਪਾਰਸ ਘੋੜੇ ਦਾ ਬੱਚਾ ਗਾ ਤੇ ਉਸ ਘੋੜੇ ਤੋਂ ਇਹ ਚੰਗੀ ਹਾਈਟ ਦਾ ਘੋੜਾ ਗਾ ਜਿਹੜੇ ਤੋਂ ਇਹ ਗੱਭਣ ਆ। 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਬਾਈਆਂ ਨੂੰ ਜ਼ਿਲ੍ਹਾ ਪੈਂਦਾ ਜਿਹੜਾ ਪਟਿਆਲਾ ਪੈ ਜਾਂਦਾ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਲਿਓ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇਤਾ ਦੋਸਤੋ। ਤੇ ਸਵਾਰੀ ਦੀ ਐਨ ਓਕੇ ਆ। ਬਾਕੀ ਇੱਕ ਵਾਰੀ ਡਿਟੇਲ ਆਪਾਂ ਤੁਹਾਨੂੰ ਦੱਸ ਦੇਣਾ ਦੁਬਾਰੇ। 8 ਸਾਲ ਉਮਰ ਆ ਦੋਸਤੋ ਤੇ 2.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, 62 ਇੰਚ ਹਾਈਟ ਆ ਘੋੜੀ ਦੀ ਤੇ ਨਖਰਾ ਨੁਖਰਾ ਬਾ ਕਮਾਲ ਆ ਘੋੜੀ ਦੇ ਵਿੱਚ। ਤੁਸੀਂ ਜੇ ਕੋਈ ਸੱਜਣ ਘਰੇ ਰੱਖਣ ਦਾ ਸ਼ੌਂਕੀ ਆ ਘੋੜੀ, ਚੰਗੀ ਘੋੜੀ ਭਾਲਦੇ ਹੁੰਦੇ ਨੇ ਵੀ ਆਪਾਂ ਨੂੰ ਚੰਗੀ ਘੋੜੀ ਮਿਲ ਜੇ, ਘਰੇ ਰੱਖ ਲਈਏ ਤੇ ਨਾਲੇ ਆਪਾਂ ਝੂਟੇ ਝਾਟੇ ਲੈ ਲਿਆ ਕਰਾਂਗੇ ਤੇ ਨਾਲੇ ਬੱਚੇ ਪੈਦਾ ਕਰ ਲਿਆ ਕਰਾਂਗੇ, ਉਹਦੇ ਲਈ ਬਹੁਤ ਚੰਗੀ ਘੋੜੀ ਆ ਇਹ। ਤੇ ਬਾਲ ਪੋਰੀਆਂ ਦੀ ਬਿਲਕੁਲ ਸਾਫ਼ ਆ, ਚਾਲਾਂ ਦੀ ਐਨ ਓਕੇ ਆ ਦੋਸਤੋ। ਗੱਲਬਾਤ ਕਰ ਲਿਓ ਬਾਈ ਨਾਲ, ਬਾਈ ਦਾ ਨੰਬਰ ਸਕਰੀਨ ਤੇ ਆ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।